PB Today channel ਤੇ ਤੁਹਾਡਾ ਸਵਾਗਤ ਹੈ। ਥਾਣਾ ਮੁਕੰਦਪੁਰ ਦੇ SHO Mahinder Singh ਵੱਲੋਂ ਇਲਾਕਾ ਮੁਕੰਦਪੁਰ ਨੂੰ ਸਮਾਜ ਵਿਰੋਧੀ ਅਨਸਰਾਂ ਤੋਂ ਮੁਕਤ ਕਰਵਾਉਣ ਲਈ ਛੇੜੀ ਗਈ ਮੁਹਿੰਮ ਦੌਰਾਨ 130 ਗ੍ਰਾਮ ਹੈਰੋਇਨ ਸਣੇ ਚਾਰ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ SHO Mahinder Singh ਨੇ ਦੱਸਿਆ ਕਿ ਜਿੱਥੇ ਦਲਵਾਰਾ ਉਰਫ ਸਾਬੀ ਵਾਸੀ ਰਹਿਪਾ ਅਤੇ ਮਨਪ੍ਰੀਤ ਪੁੱਤਰ ਨਿਰਮਲ ਵਾਸੀ ਬੱਲੋਵਾਲ ਨੂੰ 15-15 ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਹੈ, ਉੱਥੇ ਹੀ ਰਾਂਝਾ ਪੁੱਤਰ ਮੱਖਣਦੀਨ ਵਾਸੀ ਨੇੜੇ ਨਿਗਾਹਾ ਪੀਰ ਗੜ੍ਹੀ ਅਜੀਤ ਸਿੰਘ ਅਤੇ ਉਸ ਦੇ ਸਾਥੀ ਸ਼ਬੀਰ ਪੁੱਤਰ ਲਾਲੂਦੀਨ ਪਿੰਡ ਪੁਰਾਣਾ ਪੰਗਾਲਾ ਨੂੰ 100 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਉਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਨ੍ਹਾਂ ਤੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਆਸ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ ਸਰ, ਤੁਸੀਂ ਮੁਕੰਦਪੁਰ ਥਾਣੇ ਦੇ ਵੱਲੋਂ ਜਿਹੜਾ ਤੁਸੀਂ ਦੋ ਤਿੰਨ ਰਿਕਵਰੀਆਂ ਕੀਤੀਆਂ, ਸੋ ਉਹ ਕਿੱਥੋਂ ਦੇ ਨੇ ਤੇ ਔਰ ਉਹਨਾਂ 'ਚ ਕੀ ਕੀ ਬਰਾਮਦ ਹੋਇਆ ਜੀ?
ਹਾਂ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਮਾਨਯੋਗ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਛੇੜੀ ਹੋਈ ਹੈ, ਜਿਹਦੇ ਤਹਿਤ ਮਾਨਯੋਗ ਸਾਡੇ SSP ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਦਿਨ ਰਾਤ ਸਾਡੀਆਂ ਦੇਰ ਸਵੇਰ ਮੀਟਿੰਗਾਂ ਵੀ ਲੈਂਦੇ ਆ, ਸਾਡੇ ਨਾਲ ਹੋ ਕੇ ਕੈਸ ਆਪਰੇਸ਼ਨ ਵੀ ਅਸੀਂ ਕਰਦੇ ਆ। ਜੋ ਸਾਨੂੰ ਜਿਸ ਤਰ੍ਹਾਂ ਵੀ ਲਗਾਤਾਰ ਦਿਸ਼ਾ ਨਿਰਦੇਸ਼ ਰਹਿੰਦੇ ਆ, ਅਸੀਂ ਉਹਨਾਂ ਦੇ ਉੱਤੇ ਪਹਿਰਾ ਦਿੰਦੇ ਹੋਏ ਰਾਤ ਦਿਨ ਸਖਤ ਮਿਹਨਤ ਕਰਕੇ ਇਹ ਨਸ਼ਾ ਸਮਗਲਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਅਸੀਂ ਆਪਰੇਸ਼ਨ ਕਰ ਰਹੇ ਹਾਂ। ਸਾਡੇ DSP ਸਾਹਿਬ ਹਰਜੀਤ ਸਿੰਘ ਜੀ, PPS DSP ਸਾਹਿਬ ਸਬ ਡਿਵੀਜ਼ਨ ਬੰਗਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਸੀਂ ਪਿਛਲੇ 2-3 ਦਿਨ ਤੋਂ ਕਾਫੀ ਨਸ਼ਾ ਸਮਗਲਰਾਂ ਨੂੰ ਜਿਹੜਾ ਹੈਗਾ ਕਾਬੂ ਕੀਤਾ ਹੈਗਾ, ਜਿਹਦੇ ਵਿੱਚ ਇੱਕ ਮਨਪ੍ਰੀਤ ਸਿੰਘ ਪਿੰਡ ਬੱਲੋਵਾਲ ਹੈਗਾ ਥਾਣਾ ਮੁਕੰਦਪੁਰ ਦੇ ਵਿੱਚ, ਇਹਦੇ ਬਾਰੇ ਪਤਾ ਲੱਗਾ ਸੀਗਾ ਕਿ ਇਹ ਵੀ ਜਿਹੜਾ ਨਸ਼ੇ ਦੀ ਸਪਲਾਈ ਕਰਦਾ ਹੈਗਾ, ਦੂਰ ਦੁਰਾਡੋਂ ਲਿਆ ਕੇ ਇੱਥੇ ਇਲਾਕੇ 'ਚ ਵੇਚਦਾ, ਜਿਹਦੇ ਖਿਲਾਫ ਅਸੀਂ ਸਾਡੇ ASI Mohan Lal ਦੀ ਟੀਮ ਵੱਲੋਂ ਇਹਨੂੰ ਕਾਬੂ ਕਰਕੇ 8 ਤਰੀਕ, 9 ਤਰੀਕ ਨੂੰ ਪਰਸੋਂ ਕਾਬੂ ਕਰਕੇ ਅਸੀਂ ਇਹਦੇ ਤੋਂ 15 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈਗੀ ਹੈ ਤੇ ਇਹਦੇ ਖਿਲਾਫ ਮੁਕੱਦਮਾ ਨੰਬਰ 12 ਅੰਡਰ ਸੈਕਸ਼ਨ 21 ਐਨਡੀਪੀਐਸ ਦੇ ਵਿੱਚ ਦਾ ਰਜਿਸਟਰ ਕੀਤਾ ਹੈਗਾ ਤੇ ਇਹਨੂੰ ਕੋਰਟ 'ਚ ਪੇਸ਼ ਕਰਕੇ ਅਸੀਂ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਲਿਆ ਹੈਗਾ। ਉਹ ਤੋਂ ਬਾਅਦ ਅਸੀਂ ਇੱਕ ਦਿਲਵਰ ਸਿੰਘ ਜੋ ਕਿ ਪਿੰਡ ਰਹਿਪਾ ਦਾ ਰਹਿਣ ਵਾਲਾ, ਇਹ ਵੀ ਨਸ਼ਾ ਕਾਫੀ ਸਪਲਾਈ ਕਰ ਰਿਹਾ ਸੀ, ਪਤਾ ਲੱਗਾ ਸੀਗਾ, ਇਨਫੋਰਮੇਸ਼ਨ ਆਈ ਸੀਗੀ। ਉਹ 'ਤੇ ਵੀ ਅਸੀਂ ASI Sandeep Singh ਦੀ ਪਾਰਟੀ ਨੇ ਤੇ ਕਾਬੂ ਕਰਕੇ ਇਹਦੇ ਕੋਲ ਵੀ 10 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਤੇ ਕੱਲ੍ਹ ਤੜਕੇ ਰਾਤ ਨੂੰ ਅਸੀਂ ਇੱਕ ਆਪਰੇਸ਼ਨ ਕਰ ਰਹੇ ਸੀ, ਨਾਕਾਬੰਦੀ ਰਾਤ ਨੂੰ ਚੈਕਿੰਗ ਕਰ ਰਹੇ ਸੀਗੀ ਤੇ ਇੱਕ ਬਲੈਰੋ ਗੱਡੀ ਜਿਹੜੀ ਹੈਗੀ ਆ, ਉਹ ਅਸੀਂ ਕਾਬੂ ਕੀਤੀ। ਬਲੈਰੋ ਗੱਡੀ ਦੇ ਵਿੱਚ ਜਿਹੜੇ ਦੋ ਵਿਅਕਤੀ ਸਵਾਰ ਸੀਗੇ, ਇੱਕ ਸਬੀਰ ਤੇ ਇੱਕ ਰਾਂਝਾ। ਰਾਂਝਾ ਬੇਸਿਕਲੀ ਗੜ੍ਹੀ ਅਜੀਤ ਸਿੰਘ ਦਾ ਰਹਿਣ ਵਾਲਾ ਹੈ ਤੇ ਇੱਕ ਸਬੀਰ ਜਿਹੜਾ ਹੈਗਾ ਇਹੋ ਮੁਕੇਰੀਆਂ ਥਾਣੇ 'ਚ ਪਿੰਡ ਪੈਂਦਾ ਹੈਗਾ ਪੁਰਾਣਾ ਭੰਗਾਲਾ। ਇਹਨਾਂ ਨੂੰ ਅਸੀਂ ਕਾਬੂ ਕੀਤਾ ਬਲੈਰੋ ਗੱਡੀ ਦੇ ਵਿੱਚ ਤੇ ਇਹਨਾਂ ਦੇ ਕੋਲੋਂ 100 ਗ੍ਰਾਮ ਜਿਹੜੀ ਹੈਗੀ ਆ ਹੈਰੋਇਨ ਬਰਾਮਦ ਹੋਈ। ਇਹ 100 ਗ੍ਰਾਮ ਹੈਰੋਇਨ ਜਿਹੜੀ ਹੈਗੀ ਆ, ਉਹ ਕਿੱਥੋਂ ਲੈ ਕੇ ਕਿੱਥੇ ਵੇਚਦੇ, ਉਹਦੀ ਤਫਤੀਸ਼ ਚੱਲ ਰਹੀ ਹੈ, ਜਿਹਨੂੰ ਅਸੀਂ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 13 ਤੇ ਕੱਲ੍ਹ ਦਰਜ ਰਜਿਸਟਰ ਕੀਤਾ 21 ਤੇ 29 ਐਨਡੀਪੀਐਸ ਐਕਟ ਦੇ ਵਿੱਚ। ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ, ਜਿਹਨਾਂ ਦੇ ਅਸੀਂ ਪੁਲਿਸ ਰਿਮਾਂਡ ਲਿਆ ਹੋਇਆ, ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਜਿੰਨੇ ਵੀ ਨਸ਼ਾ ਸਮਗਲਰ ਹੈਗੇ ਆ, ਉਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰ ਰਹੇ ਹਾਂ। ਰਾਤ ਦਿਨ ਅਸੀਂ ਜਿਹੜੇ ਰੇਡ ਕਰ ਰਹੇ ਹਾਂ ਤੇ ਜੋ ਜੋ ਵੀ ਸਾਨੂੰ ਪਤਾ ਲੱਗ ਰਿਹਾ, ਉਹਨੂੰ ਅਸੀਂ ਫੜ ਕੇ ਹਵਾਲਾਤ 'ਚ ਦੇਵਾਂਗੇ, ਜੇਲ੍ਹ ਭੇਜਾਂਗੇ ਤੇ ਜੋ ਵੀ ਨਸ਼ੇ ਦੇ ਸੁਦਾਗਰ ਹੈਗੇ ਆ, ਉਹਨਾਂ ਦੀ ਜਗ੍ਹਾ ਜਾਂ ਜੇਲ੍ਹ ਵਿੱਚ ਹੈ ਜਾਂ ਉਹ ਆਪਣਾ ਧੰਦਾ ਛੱਡ ਕੇ ਆਮ ਸ਼ਹਿਰੀ ਦੀ ਤਰ੍ਹਾਂ ਆਪਣੀ ਜ਼ਿੰਦਗੀ ਬਸਰ ਕਰਨ।
ਇਹ ਸਰ ਜਿਹੜੇ ਤੁਸੀਂ ਕਾਬੂ ਕੀਤੇ ਆ, ਇਹ ਇਹਨਾਂ ਦਾ ਪਿਛਲਾ ਰਿਕਾਰਡ ਕੀ ਹੈ ਜੀ?
ਇਹ ਜਿਹੜੇ ਕਾਬੂ ਕੀਤੇ, ਇਹਨਾਂ ਦੇ ਵੇਅਰਅਬਾਊਟਸ ਪੁੱਛ ਰਹੇ ਆ। ਜਿਹੜਾ ਮਨਪ੍ਰੀਤ ਸਿੰਘ ਹੈਗਾ ਤੇ ਇਹ ਤਾਂ ਹਾਲੇ ਨਵਾਂ ਮੁੰਡਾ ਸੀਗਾ, ਇਹਨਾਂ ਥੋੜ੍ਹੇ ਚਿਰ ਤੋਂ ਕੰਮ ਸ਼ੁਰੂ ਕੀਤਾ ਸੀਗਾ ਤੇ ਜਿਹੜੇ ਆਹ ਮੁਕੇਰੀਆਂ ਥਾਣੇ ਤੋਂ ਇੱਧਰ ਆ ਕੇ ਸਪਲਾਈ ਕਰਦੇ ਸੀਗੇ ਰਾਂਝਾ ਤੇ ਸਬੀਰ, ਤੇ ਇਹਨਾਂ ਦੇ ਵੀ ਅਸੀਂ ਵੇਅਰਅਬਾਊਟਸ ਪਤਾ ਕਰ ਰਹੇ ਹਾਂ ਤੇ ਇੱਕ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈਗਾ ਤੇ ਅਸੀਂ ਸਾਰਾ ਇਹਦਾ ਰਿਕਾਰਡ ਪੜਤਾਲ ਪਤਾ ਕਰਕੇ ਅੱਗੇ ਜੋ ਧਾਰਾਵਾਂ ਦੇ ਵਿੱਚ ਵਾਧਾ ਹੁੰਦਾ, ਉਹ ਵੀ ਅਸੀਂ ਕਰਾਂਗੇ।
ਇਹ ਕੁਝ ਹੋਰ ਖੁਲਾਸੇ ਹੋਣ ਦੀ ਆਸ ਹੈ?
ਆ ਬਿਲਕੁਲ ਜੀ, ਇਹਦੀ ਪੁੱਛਗਿੱਛ ਕਰ ਰਹੀ ਹੈ, ਅਸੀਂ ਬੜੀ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਜੇ ਕਿੱਥੋਂ ਲੈ ਕੇ ਆਏ ਸੀ, ਕਿੱਥੇ ਕਿਹਨੂੰ ਦੇਣੀ ਸੀ, ਉਹਨਾਂ ਦੇ ਉੱਤੇ ਵੀ ਅਸੀਂ ਰੇਡ ਕਰ ਰਹੇ ਹਾਂ।
Thank you.